ਪੰਜਾਬ ਦੇ ਜ਼ਿਲ੍ਹਾ ਫਿਰੋਜ਼ਪੁਰ ਵਿੱਚ ਹੁਸੈਨੀਵਾਲਾ ਹੈੱਡ ਦੇ ਨਾਲ ਲੱਗਦੇ ਨੋਚੋ ਡੈਮ ਦੀ ਹਾਲਤ ਖਰਾਬ ਹੁੰਦੀ ਨਜ਼ਰ ਆ ਰਹੀ ਹੈ, ਜਿਸ ਵਿੱਚ ਲੋਹੇ ਦੇ ਜਾਲ ਵੀ ਟੁੱਟਦੇ ਹੋਏ ਨਜ਼ਰ ਆ ਰਹੇ ਨੇ। ਪ੍ਰਸ਼ਾਸਨ ਦੀ ਅਣਗਹਿਲੀ ਕਾਰਨ ਇਸ ਦਾ ਖਾਮਿਆਜ਼ਾ ਲੋਕਾਂ ਨੂੰ ਭੁਗਤਣਾ ਪੈ ਸਕਦਾ ਹੈ। ਕਿਸਾਨਾਂ ਨੇ ਕਿਹਾ, ਜਿੱਥੇ ਵੀ ਮਿੱਟੀ ਪਾਉਣ ਦੀ ਲੋੜ ਹੈ, ਉੱਥੇ ਹੀ ਤੁਸੀਂ ਬੰਦ ਦੇ ਨਾਲ ਵੀ ਮੁਰੰਮਤ ਦੀ ਜ਼ਰੂਰਤ ਹੈ, ਉਸ ਨੂੰ ਠੀਕ ਕਰਨਾ ਚਾਹੀਦਾ ਹੈ।
ਬਾਬਾ ਜੀ, ਕਿਹੜਾ ਬੰਨ ਹੈਗਾ?
ਇਹ ਧੁੱਸੀ ਬੰਨ ਹੈ।
ਤਾਂ ਇਹ ਇੱਥੇ ਖੋਰੇ ਕਿੰਨੇ ਕੁ ਪਏ ਹੋਏ ਆ?
ਖੋਰੇ ਵਾਹਵਾ ਨੇ, ਵਾਧੂ ਨੇ।
ਅੱਛਾ।
ਥਾਂ ਥਾਂ ਤੇ ਖੋਰੇ ਨੇ।
ਕੀ ਕੀ ਨੁਕਸਾਨ ਹੋ ਜਾਂਦਾ ਫਿਰ ਇਹਦਾ?
ਇਹਦੇ ਫਸਲਾਂ ਫੁਸਲਾਂ ਡੁੱਬ ਜਾਂਦੀਆਂ ਸਾਰੇ।
ਹਾਂ।
ਤੇ ਹੈਡ ਨੂੰ ਵੀ ਖਤਰਾ ਹੈ।
ਹਾਂ, ਜਦੋਂ ਪਾਣੀ ਜ਼ਿਆਦਾ ਆ ਜਾਏ ਤੇ ਫਿਰ ਖਤਰਾ ਹੋ ਸਕਦਾ ਹੈ।
ਹਾਂਜੀ।
ਕੀ ਹੋਣਾ ਚਾਹੀਦਾ ਹੈ?
ਇਹਦੇ ਮਿੱਟੀ ਮਿੱਟੀ ਪਵੇ ਜਾਂ ਕੋਈ ਚੰਗੇ ਪੱਥਰ ਪੁੱਥਰਾ ਨੋਚਾਂ ਵਧਣ ਤੇ ਤਾਂ ਹੀ ਪਰਾਂ ਦਰਿਆ ਵਧੇ।
ਕੱਲ ਅਸੀਂ ਐਸਡੀਓ ਡਰੇਨੇਜ ਤੇ ਇਸ ਤੋਂ ਇਲਾਵਾ ਐਮਐਲਏ ਜਿਹੜੇ ਅਰਬਨ ਹੈਗੇ ਆ, ਉਹਨਾਂ ਦਾ ਏਰੀਆ ਬੰਨ ਵਾਲਾ ਜਿਹੜਾ ਹੈਗਾ ਇੰਸਪੈਕਟ ਕੀਤਾ ਸੀ। ਸੁਲਤਾਨ ਵਾਲਾ ਤੋਂ ਚੱਲ ਕੇ ਅਸੀਂ ਬਸਤੀ ਰਾਮਲਾਲ ਹਬੀਬ ਕੇ ਇਹ ਸਾਰਾ ਏਰੀਆ ਦੇਖ ਕੇ ਆਏ ਆ। ਉੱਥੇ ਜੋ ਜੋ ਸਾਨੂੰ ਲੱਗਦਾ ਸੀ ਕਿ ਜਿੱਥੇ ਜਿੱਥੇ ਵੀਕ ਪੁਆਇੰਟਸ ਹੈਗੇ ਆ ਜਾਂ ਫਿਰ ਉੱਥੇ ਪਿੰਡਾਂ ਵਾਲਿਆਂ ਨੂੰ ਜਿੱਥੇ ਲੱਗਦਾ ਹੈ ਕਿ ਵੀਕ ਪੁਆਇੰਟਸ ਹੈਗੇ ਆ, ਉਹ ਉਹਨਾਂ ਨੇ ਸਾਨੂੰ ਵਿਜ਼ਿਟ ਕਰਾਏ। ਤੇ ਜਿਹੜੀ ਬੰਨ ਦੀ ਸਟਰੈਂਥਨਿੰਗ ਹੈ, ਉਹ ਸਾਰੀ ਅਪਰੂਵ ਹੋ ਚੁੱਕੀ ਹੈ। ਉਹਦਾ ਕੰਮ ਵੀ ਜਿਹੜਾ ਹੈ ਉਹ ਕੱਲ ਸ਼ੁਰੂ ਹੋ ਗਿਆ ਸੀਗਾ ਆਲਰੇਡੀ। ਤੇ ਕੁਝ ਜਗ੍ਹਾ ਤੇ ਜਿਹੜੀ ਹੈ ਮਿੱਟੀ ਪਾਉਣ ਲਈ ਸਾਨੂੰ ਲੋਕਾਂ ਦੀ ਹੈਲਪ ਥੋੜੀ ਚਾਹੀਦੀ ਸੀਗੀ, ਉਹਦਾ ਵਾਸਤੇ ਅਸੀਂ ਉਹਨਾਂ ਨੂੰ ਗੁਜ਼ਾਰਿਸ਼ ਕੀਤੀ। ਤੇ ਇਸ ਤੋਂ ਇਲਾਵਾ ਜਿਹੜੀ ਸਥਿਤੀ ਹੈ ਉਹ ਫਿਲਹਾਲ ਸਾਡੇ ਕੰਟਰੋਲ 'ਚ ਹੀ ਹੈ।
ਮੈਮ, ਕਿੰਨਾ ਕੁ ਪਾਣੀ ਜਿਹੜਾ ਪਿੱਛੇ ਛੱਡੇਗਾ ਇਸ ਟਾਈਮ, ਕੀ ਹਾਲਤ ਹੈ?
ਹਲੇ ਫਿਲਹਾਲ ਪਿੱਛੋਂ ਕੋਈ ਪਾਣੀ ਛੱਡਣ ਦੀ ਸਾਨੂੰ ਕੋਈ ਇਨਫੋਰਮੇਸ਼ਨ ਹੈ ਨਹੀਂ ਹੈ। ਮੋਸਟ ਪ੍ਰੋਬੇਬਲੀ ਅਗਲੇ 2 ਦਿਨਾਂ ਤੱਕ ਕੋਈ ਪਾਣੀ ਜਿਹੜਾ ਹੈਗਾ ਛੱਡਿਆ ਜਾਏਗਾ, ਉਹ ਜਿਸ ਤਰ੍ਹਾਂ ਨਾਲ ਵੀ ਇਨਫੋਰਮੇਸ਼ਨ ਹੋਏਗੀ।
ਕਿਉਂਕਿ ਲਗਾਤਾਰ ਜਿਹੜੀਆਂ ਬਾਰਿਸ਼ਾਂ ਉਹ ਪੈ ਰਹੀਆਂ।
ਹਾਂਜੀ, ਹਲੇ ਅਗਲੇ 2 ਦਿਨ ਤੱਕ ਪਾਣੀ ਜਿਹੜਾ ਹੈਗਾ ਉਹ ਛੱਡਣ ਦੀ ਇਨਫੋਰਮੇਸ਼ਨ ਹੈ ਜੀ ਸਾਨੂੰ, ਤੇ ਉਹ ਕਿੰਨਾ ਛੱਡਦੇ ਆ ਉਹ ਉਸੇ ਟਾਈਮ ਤੇ ਪਤਾ ਲੱਗੇਗਾ।
Bureau report, Ludhiana live.